ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕੋਈ ਦੋ ਤਿੰਨ ਟੌਪਿਕਸ ਆ ਜਿਨ੍ਹਾਂ ਤੇ ਆਪਾਂ ਗੱਲ ਕਰਨੀ ਆ। ਸੋ ਸਭ ਤੋਂ ਪਹਿਲਾ ਟੌਪਿਕ ਆ ਕਿ ਜਿਹੜੇ ਈਵਨ ਸਮੈਸਟਰ ਦੇ ਫਾਰਮਸ ਆ, ਦੂਜੇ ਤੇ ਚੌਥੇ ਸਮੈਸਟਰ ਦੇ ਐਮ ਏ ਪੰਜਾਬੀ ਦੇ ਫੋਰਮ ਆ, ਉਹ ਕਦੋਂ ਤੱਕ ਆ ਜਾਣਗੇ? ਸੋ ਇਹ ਆਪਣਾ ਪਹਿਲਾ ਟੌਪਿਕ ਆ ਤੇ ਦੂਸਰਾ ਟੌਪਿਕ ਆ ਕਿ ਐਮ ਏ ਦਾ ਜਿਹੜਾ ਫਸਟ ਤੇ ਥਰਡ ਸਮੈਸਟਰ ਦਾ ਰਿਜ਼ਲਟ ਆ, ਉਹ ਕਦੋਂ ਤੱਕ ਆਊਗਾ, ਠੀਕ ਆ ਜੀ। ਐਂਡ ਤੀਜੇ ਨੰਬਰ 'ਤੇ ਜਿਹੜਾ ਸਾਡਾ ਟੌਪਿਕ ਆ, ਉਹ ਹੈਗਾ ਕਿ ਜੇ ਐਮ ਏ ਦੀਆਂ ਬੁੱਕਸ ਤੁਸੀਂ ਮੰਗਵਾਉਣੀਆਂ ਹੋਣ ਫੁੱਲੀ ਮਾਰਕ ਮੇਰੇ ਵੱਲੋਂ, ਤਾਂ ਕਿੱਦਾਂ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ, ਠੀਕ ਆ ਜੀ। ਸੋ ਆਪਾਂ ਸਭ ਤੋਂ ਪਹਿਲਾਂ ਆਪਣਾ ਪਹਿਲਾ ਟੌਪਿਕ ਲੈਂਦੇ ਹਾਂ ਕਿ ਜਿਹੜੇ ਫੋਰਮਸ ਆ, ਉਹ ਆ ਆਪਣੇ ਮਾਰਚ ਦੇ ਵਿੱਚ ਵਿੱਚ ਤੱਕ ਆ ਜਾਂਦੇ ਹੁੰਦੇ ਆ। ਮਾਰਚ ਅਤੇ ਜਾਂ ਫਿਰ ਅਪ੍ਰੈਲ ਦੀ ਸਟਾਰਟਿੰਗ ਦੇ ਵਿੱਚ ਸਾਡੇ ਫੋਰਮ ਆ ਜਿਹੜੇ, ਉਹ ਸੈਕਿੰਡ ਸਮੈਸਟਰ ਅਤੇ ਫੋਰਥ ਸਮੈਸਟਰ ਦੇ ਲਈ ਆ ਜਾਣੇ ਆ, ਠੀਕ ਆ ਜੀ। ਅਤੇ ਅੱਗੇ ਹੈਗਾ ਸਾਡਾ ਰਿਜ਼ਲਟ ਕਦੋਂ ਆਊਗਾ। ਜਿਹੜਾ ਰਿਜ਼ਲਟ ਆ, ਉਹ ਵੀ ਤੁਹਾਡਾ ਮਾਰਚ ਦੇ ਵਿੱਚ ਵਿੱਚ ਆ ਜਾਂਦਾ ਹੁੰਦਾ। ਕਈ ਵਾਰੀ ਫੋਰਮਸ ਆਉਣ ਤੋਂ ਪਹਿਲਾਂ ਹੀ ਆ ਜਾਂਦਾ ਅਤੇ ਕਈ ਵਾਰੀ ਫੋਰਮਸ ਆਏ ਹੁੰਦੇ ਤਾਂ ਉਦੋਂ ਆ ਜਾਂਦਾ, ਜਾਂ ਫਿਰ ਫੋਰਮਸ ਭਰ ਹੋ ਚੁੱਕੇ ਹੁੰਦੇ ਉਦੋਂ ਆ ਜਾਂਦਾ। ਮੀਨਸ ਆਪਾਂ ਇਹਦਾ ਮਤਲਬ ਸਮਝ ਸਕਦੇ ਹਾਂ ਕਿ ਜਿਹੜਾ ਰਿਜ਼ਲਟ ਆ, ਉਹ ਮਾਰਚ 'ਚ ਵੀ ਆ ਸਕਦਾ, ਅਪ੍ਰੈਲ 'ਚ ਵੀ ਆ ਸਕਦਾ ਆ, ਠੀਕ ਆ, ਅਤੇ ਉਹ ਫੈਬ ਫੈਬਰਰੀ ਦੇ ਵਿੱਚ ਵੀ ਆ ਸਕਦਾ ਆ, ਠੀਕ ਹੈ ਜੀ। ਇਹ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਰਿਜ਼ਲਟ ਆ ਸਕਦਾ ਆ। ਸੋ ਜੇ ਆਪਣਾ ਰਿਜ਼ਲਟ ਲੇਟ ਵੀ ਆ ਤਾਂ ਆਪਾਂ ਫੋਰਮ ਤਾਂ ਫਿਲ ਕਰਨਾ ਹੀ ਆ ਸੈਕਿੰਡ ਸਮੈਸਟਰ ਦੇ ਲਈ ਜਾਂ ਫਿਰ ਫੋਰਥ ਸਮੈਸਟਰ ਦੇ ਲਈ। ਆਪਾਂ ਜਿਹੜਾ ਫੋਰਮ ਆ, ਉਹ ਫਿਲ ਕਰਨਾ ਹੈ, ਚਾਹੇ ਪਿਛਲੇ ਸਮੈਸਟਰ ਦਾ ਰਿਜ਼ਲਟ ਆਇਆ ਜਾਂ ਨਹੀਂ ਆਇਆ। ਸੋ ਉਹਦੇ 'ਚ ਆਪਸ਼ਨ ਦਿੱਤੇ ਹੁੰਦੇ ਆ, ਤਾਂ ਉਹ ਵੇਟਿੰਗ 'ਚ ਆਪਾਂ ਕਹਿ ਸਕਦੇ ਹਾਂ, ਉਹ 'ਚ ਟਿਕ ਕਰ ਸਕਦੇ ਹਾਂ ਆਪਸ਼ਨ ਜਦੋਂ ਫੋਰਮ ਫਿਲ ਕਰਨਾ ਹੈ, ਠੀਕ ਆ ਜੀ। ਐਂਡ ਤੀਜੇ ਨੰਬਰ 'ਤੇ ਕਿ ਤੁਸੀਂ ਮੇਰੇ ਕੋਲੋਂ ਬੁੱਕਸ ਮੰਗਵਾਉਣੀਆਂ ਆ ਤੇ ਕਿੱਦਾਂ ਮੰਗਵਾ ਸਕਦੇ ਆ। ਇਹਦੇ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨਾ ਆ, ਠੀਕ ਆ ਜੀ। ਪਹਿਲਾਂ ਇੰਸਟਾਗ੍ਰਾਮ 'ਤੇ ਮੈਸੇਜ ਕਰਨਾ, ਮੈਂ ਤੁਹਾਨੂੰ ਗਰੁੱਪ 'ਚ ਐਡ ਕਰ ਲੂੰਗੀ ਜਿਹੜੇ ਨਹੀਂ ਐਡ ਹੈਗੇ, ਅਤੇ ਜਿਹੜੇ ਨਿਊ ਆ ਰਹੇ ਆ, ਮੀਨਸ ਨਿਊ ਮੇਰੇ ਸਬਸਕ੍ਰਾਈਬਰ ਆ, ਉਹਨਾਂ ਦੇ ਲਈ ਆ ਇਹ, ਬਾਕੀ ਤਾਂ ਮੇਰੇ ਨਾਲ ਐਡ ਹੀ ਆ। ਸੋ ਉਹਨਾਂ ਨੇ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨਾ ਆ। ਸੋ ਉਹਦੇ ਲਈ ਤੁਸੀਂ ਆਪਣਾ ਐਡਰੈਸ ਸੈਂਡ ਕਰਨਾ, ਆਪਣੇ ਆਪਸ਼ਨ ਸੈਂਡ ਕਰਨੇ ਆ, ਠੀਕ ਆ, ਅਤੇ ਆਪਣਾ ਮੈਨੂੰ ਪਰਸਨਲ ਮੈਸੇਜ ਕਰ ਲੈਣਾ ਆ, ਠੀਕ ਹੈ ਜੀ। ਅਤੇ ਤੁਹਾਨੂੰ ਜਿਹੜੀਆਂ ਬੁੱਕਸ ਉਹ ਬਾਏ ਪੋਸਟ ਮਿਲ ਜਾਣਗੀਆਂ। ਸੋ ਉਹਦੇ ਵਿੱਚ ਟੋਟਲੀ ਜਿਹੜੀਆਂ ਬੁੱਕਸ ਆ, ਉਹ ਮੇਰੇ ਵੱਲੋਂ ਮਾਰਕ ਕੀਤਾ ਹੋਊਗਾ, ਜੋ ਜੋ ਵੀ ਮਟੀਰੀਅਲ ਆ, ਜੋ ਜੋ ਵੀ ਤੁਸੀਂ ਲਰਨ ਕਰਨਾ ਆ ਫੁੱਲੀ, ਜੋ ਨਹੀਂ ਕਰਨਾ ਉਹ ਬੁੱਕਸ ਦੇ ਵਿੱਚੋਂ ਹੀ ਕੱਟ ਕੀਤਾ ਹੋਊਗਾ ਐਂਡ ਪੂਰਾ ਈਜ਼ੀ ਤਰੀਕੇ ਨਾਲ ਉਹਦੇ 'ਚ ਬੁੱਕਸ ਦੇ ਵਿੱਚ ਮਾਰਕ ਹੋਊਗਾ, ਠੀਕ ਆ ਜੀ। ਇਹ ਮੈਂ ਤੁਹਾਨੂੰ ਅੱਜ ਦੱਸਣਾ ਸੀਗਾ। ਸੋ ਵੀਡੀਓ ਵਧੀਆ ਲੱਗੀ ਹੋਵੇ, ਤੁਹਾਡੇ ਲਈ ਯੂਸਫੁਲ ਰਹੀ ਹੋਵੇ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।